ਪੰਜਾਬ ਵਿੱਚ ਲਗਾਤਾਰ ਗੈਰ ਕਾਨੂੰਨੀ ਮਾਈਨਿੰਗ ਹੋ ਰਹੀ ਹੈ, ਜਿਸ ਦੇ ਚੱਲਦਿਆਂ ਹੁਣ ਪੰਜਾਬ ਲੋਕਪਾਲ ਵੱਲੋਂ ਪੰਜਾਬ ਦੇ ਮੰਤਰੀ ਦੇ ਨਾਲ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਨੋਟਿਸ ਜਾਰੀ ਕਰਕੇ ਤਲਬ ਕਰ ਲਿਆ। ਇਸ ਤੋਂ ਇਲਾਵਾ mohali ਦੇ ਐਸਐਸਪੀ ਤੇ ਡੀਸੀ ਨੂੰ ਵੀ ਸੰਮਣ ਹੋ ਚੁੱਕੇ ਨੇ। ਪੂਰੀ ਖਬਰ ਆ ਕਿ ਗੈਰ ਕਾਨੂੰਨੀ ਮਾਈਨਿੰਗ ਮਸਲੇ ਦੇ ਵਿੱਚ ਪੰਜਾਬ ਲੋਕਪਾਲ ਵੱਲੋਂ ਸੂਬੇ ਦੇ mining mantri Barinder Kumar Goyal ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ ਹੈ। ਪੰਜਾਬ ਲੋਕਪਾਲ ਦੇ ਚੇਅਰਮੈਨ justice vinod kumar sharma ਵੱਲੋਂ ਜਿਹੜਾ ਸ਼ੋਕੋਜ਼ ਨੋਟਿਸ ਜਾਰੀ ਕੀਤਾ ਗਿਆ, ਉਹ aam aadmi party ਦੇ ਐਮਐਲਏ ਤੇ ਪੰਜਾਬ ਸਰਕਾਰ ਦੇ ਮੰਤਰੀ ਬਰਿੰਦਰ ਕੁਮਾਰ ਗੋਇਲ ਅਤੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ chairman professor doctor Adarsh Pal Vij ਨੂੰ ਗੈਰ ਕਾਨੂੰਨੀ ਮਾਈਨਿੰਗ ਨਾ ਰੋਕਣ ਦੇ ਮਸਲੇ ਦੇ ਵਿੱਚ ਉਹਨਾਂ ਨੂੰ ਕਾਰਨ ਦੱਸੋ ਨੋਟਿਸ ਜਾਰੀ ਕਰ ਦਿੱਤਾ ਗਿਆ ਕਿ ਕਿਉਂ ਨਾ ਤੁਹਾਡੇ ਖਿਲਾਫ ਜਿਹੜੀ ਅਗਲੀ ਕਾਰਵਾਈ ਸ਼ੁਰੂ ਕੀਤੀ ਜਾ ਸਕੇ। ਇਸ ਟਾਈਮ ਜਿਹੜੇ ਬਰਿੰਦਰ ਕੁਮਾਰ ਗੋਇਲ ਨੇ, ਜਿਹੜੇ ਮਾਈਨਿੰਗ ਮੰਤਰੀ, ਉਹਨਾਂ ਕੋਲ ਮਾਈਨਿੰਗ ਡਿਪਾਰਟਮੈਂਟ ਤੋਂ ਇਲਾਵਾ ਜੀਓਲੋਜੀ ਅਤੇ ਵਾਟਰ ਰਿਸੋਰਸ ਵਿਭਾਗ ਦੀ ਜ਼ਿੰਮੇਵਾਰੀ ਹੈ, ਜਿਸ ਦੇ ਚੱਲਦਿਆਂ ਬਰਿੰਦਰ ਕੁਮਾਰ ਗੋਇਲ ਨੂੰ ਨੋਟਿਸ ਜਾਰੀ ਕੀਤਾ ਗਿਆ। ਪੰਜਾਬ ਲੋਕਪਾਲ ਵੱਲੋਂ ਜਾਰੀ ਇੱਕ ਨੋਟਿਸ ਦੇ ਵਿੱਚ ਕਿਹਾ ਗਿਆ ਕਿ ਉਹਨਾਂ ਨੂੰ ਇੱਕ ਸ਼ਿਕਾਇਤ ਮਿਲੀ ਹੈ, ਜਿਸ ਦੇ ਚੱਲਦਿਆਂ ਇਹ ਹੈ ਕਿ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਅਤੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਆਰਡਰ ਵੀ ਆ ਤੇ ਇਸ ਮਸਲੇ ਦੇ ਵਿੱਚ ਪੰਜਾਬ ਸਰਕਾਰ ਦੇ ਮੰਤਰੀ ਜਾਂ ਪੰਜਾਬ ਸਰਕਾਰ ਨੇ ਕੋਈ ਗੰਭੀਰਤਾ ਨਹੀਂ ਦਿਖਾਈ, ਜਿਹਦੇ ਚੱਲਦਿਆਂ ਇਹਦੇ 'ਚ ਕਿਹਾ ਗਿਆ ਕਿ ਕਿਉਂ ਨਾ ਪੰਜਾਬ ਲੋਕਪਾਲ ਐਕਟ ਉੱਨੀ ਸੌ ਛਿਆਨਵੇਂ ਦੇ ਤਹਿਤ ਤੁਹਾਡੇ ਖਿਲਾਫ ਇਹ ਜਿਹੜੀ ਆ ਕਾਰਵਾਈ ਕਿਉਂ ਨਾ ਕੀਤੀ ਜਾਵੇ, ਕਿਉਂਕਿ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਰੋਕਣ ਦੇ ਵਿੱਚ ਬੁਰੀ ਤਰ੍ਹਾਂ ਫੇਲ ਸਾਬਤ ਹੋਏ ਹੋ। ਜਿਹੜਾ ਨੋਟਿਸ ਇਸ਼ੂ ਕੀਤਾ ਗਿਆ, ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ member secretary G S Majithia, deputy commissioner Mohali Ashika Jain ਅਤੇ ਐਸਐਸਪੀ mohali ਦੀਪਕ ਪਰੀਕ ਨੂੰ ਵੀ ਨੋਟਿਸ ਜਾਰੀ ਕੀਤਾ ਗਿਆ। ਉਹਨਾਂ ਨੂੰ ਇਹ ਕਿਹਾ ਗਿਆ ਕਿ ਜਾਂ ਤਾਂ ਜੋ ਕੰਪਲੇਂਟ ਆਈ ਹੈ ਉਸ ਦੇ ਤਹਿਤ ਨਿੱਜੀ ਤੌਰ ਤੇ ਪੇਸ਼ ਹੋ, ਜਾਂ ਤੁਸੀਂ ਕੋਈ ਆਥੋਰਾਈਜ਼ ਵਕੀਲ ਦੇ ਜ਼ਰੀਏ ਵੀ ਆਪਣਾ ਜਿਹੜਾ ਪੱਖ ਆ ਅਗਲੀ ਤਰੀਕ ਜਿਹੜੀ ਗਿਆਰਾਂ ਬਾਰਾਂ ਮਈ ਨੂੰ ਸਵੇਰੇ ਗਿਆਰਾਂ ਵਜੇ ਤੱਕ ਜਾਂ ਤਾਂ ਨਿੱਜੀ ਤੌਰ ਤੇ ਜਾਂ ਫਿਰ ਆਥੋਰਾਈਜ਼ ਜਿਹੜੇ ਤੁਹਾਡੇ ਵੱਲੋਂ ਆਥੋਰਾਈਜ਼ ਐਡਵੋਕੇਟ ਉਹਦੇ ਦੇ ਤਹਿਤ ਤੁਸੀਂ ਆਪਣਾ ਪੱਖ ਭੇਜ ਸਕਦੇ ਹੋ। ਕੰਪਲੇਂਟ ਦੇ ਵਿੱਚ ਜਿਹੜਾ ਜ਼ਿਕਰ ਕੀਤਾ ਗਿਆ, ਉਹ ਕੰਪਲੇਂਟ ਆਰਟੀਆਈ ਐਕਟਿਵਿਸਟ ਅਤੇ ਵਕੀਲ ਨੇ ਨਿਖਲ ਸ਼ਰਾਫ, ਉਹਨਾਂ ਵੱਲੋਂ ਹੀ ਇੱਕ ਸ਼ਿਕਾਇਤ ਦਿੱਤੀ ਗਈ ਸੀ, ਜਿਸ ਸ਼ਿਕਾਇਤ ਦੇ ਵਿੱਚ ਉਹਨਾਂ ਨੇ ਕਿਹਾ ਗਿਆ ਕਿ ਜਦੋਂ ਵੀਹ ਸੌ ਬਾਈ ਦੇ ਵਿੱਚ ਪੰਜਾਬ ਸਰਕਾਰ ਬਣਦੀ ਆ, ਉਸ ਤੋਂ ਪਹਿਲਾਂ mohali ਦੇ ਇਲਾਕੇ ਖਾਸ ਕਰਕੇ ਮਾਜਰੀ ਬਲਾਕ ਅਤੇ ਖਰੜ ਇੱਥੇ ਬਿਲਕੁਲ ਜਿਹੜੇ ਗੈਰ ਕਾਨੂੰਨੀ ਕ੍ਰਸ਼ਰ ਅਤੇ ਸਕਰੀਨਿੰਗ ਪਲਾਂਟ ਸੀ, ਉਹ ਜਿਹੜੇ ਬੰਦ ਹੋ ਗਏ ਸੀ ਔਰ ਪਹਿਲੀ ਦਫਾ ਇਸ ਇਲਾਕੇ ਦੇ ਲੋਕਾਂ ਨੇ ਕ੍ਰਸ਼ਰ ਬੰਦ ਹੋਣ ਦੇ ਨਾਲ ਸੁੱਖ ਦਾ ਸਾਹ ਲਿਆ ਸੀ। ਖਾਸ ਕਰਕੇ ਜਿਹੜੇ ਮਾਜਰੀ ਬਲਾਕ ਦੇ ਨੇੜਲੇ ਤੇੜੇ ਪਿੰਡ ਨੇ, ਉਹਨਾਂ ਨੂੰ ਜਿਹੜਾ ਸੁੱਖ ਦਾ ਸਾਹ ਇਸ ਕਰਕੇ ਆਇਆ ਕਿ ਜਿਹੜਾ ਵਾਤਾਵਰਨ ਚੰਗਾ ਜਿਹੜਾ ਉਹ ਹੋ ਚੁੱਕਿਆ ਸੀ, ਕਿਉਂਕਿ ਹਵਾ ਵੀ ਸਾਫ਼ ਸੁਥਰੀ ਸੀ ਔਰ ਜਿਹੜਾ ਬਾਕੀ ਜਿਹੜਾ ਸ਼ੋਰ ਸ਼ਰਾਬਾ ਸੀ ਟਰੱਕਾਂ ਦਾ, ਟਿੱਪਰਾਂ ਦਾ ਤੇ ਕ੍ਰਸ਼ਰ ਜਿਹੜੇ ਰਾਤ ਦਿਨ ਚੱਲਦੇ ਰਹਿੰਦੇ ਸੀ, ਉਹਦੇ ਕਰਕੇ ਬੰਦ ਹੋ ਗਿਆ ਸੀ, ਲੇਕਿਨ ਸੁੱਖ ਦਾ ਸਾਹ ਸੀ। ਲੇਕਿਨ ਜਦੋਂ ਪੰਜਾਬ ਸਰਕਾਰ ਨਵੀਂ ਬਣ ਜਾਂਦੀ aam aadmi party, ਤੇ ਉਸ ਤੋਂ ਕੁਝ ਚਿਰਾਂ ਬਾਅਦ ਮੁੜ ਤੋਂ ਹੀ ਇੱਥੇ ਗੈਰ ਕਾਨੂੰਨੀ ਮਾਈਨਿੰਗ ਹੋਣੀ ਸ਼ੁਰੂ ਹੋ ਚੁੱਕੀ ਤੇ ਫਿਰ ਲੋਕਾਂ ਦਾ ਜਿਹੜਾ ਜਿਊਣਾ ਉਹ ਮੁਸ਼ਕਲ ਹੋ ਗਿਆ। ਔਰ ਇਸ ਤੋਂ ਇਲਾਵਾ ਉਹਨਾਂ ਨੇ ਕਿਹਾ ਕਿ ਸਰਕਾਰ ਨੇ ਇਸ ਸਰਕਾਰ ਨੇ ਜਿਹੜੇ ਪਹਿਲੀ ਪਿਛਲੀ ਸਰਕਾਰ ਨੇ ਇਸ ਏਰੀਆ ਦੇ ਵਿੱਚ ਕ੍ਰਸ਼ਰ ਬੰਦ ਕੀਤੇ ਸੀ, ਉਹਨਾਂ ਨੂੰ ਮੁੜ ਤੋਂ ਜੁਮੇ ਜਿਹੜੀ ਆ ਉਹ ਮਨਜ਼ੂਰੀ ਦਿੱਤੀ ਗਈ ਹੈ। ਕ੍ਰਸ਼ਰ ਤੇ ਸਕਰੀਨਿੰਗ ਪਲਾਂਟ ਉਸੇ ਤਰ੍ਹਾਂ ਹੀ ਚੱਲਦੇ ਰਹੇ, ਜਿਸ ਕਰਕੇ ਲੋਕਾਂ ਦਾ ਜਿਊਣਾ ਦੁੱਭਰ ਹੋ ਗਿਆ ਕਿ ਹੋ ਗਿਆ ਸੀ, ਜਦ ਕਿ ਪਹਿਲਾਂ ਵੀਹ ਸੌ ਬਾਈ ਤੋਂ ਪਹਿਲਾਂ ਇਸ ਇਲਾਕੇ ਦੇ ਵਿੱਚ ਇਹ ਜਿਹੜੇ ਕ੍ਰਸ਼ਰ ਦਾ ਕੰਮ ਸੀ ਜਾਂ ਇਹ ਬਿਲਕੁਲ ਬੰਦ ਸੀ। ਉਹਦੇ 'ਚ ਇਹ ਵੀ ਕੰਪਲੇਂਟ ਦੇ ਵਿੱਚ ਦੱਸਿਆ ਗਿਆ ਕਿ ਜਿਹੜੇ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਦੇ ਜਿਹੜੇ ਆਰਡਰ ਨੇ ਦਸੰਬਰ ਦਸ ਸਾਲ ਵੀਹ ਸੌ ਵੀਹ ਦੇ ਵਿੱਚ, ਉਹਦੇ 'ਚ ਇਹ ਪਤਾ ਲੱਗਾ ਸੀ ਕਿ ਇਹ ਘੱਟੋ ਘੱਟ ਛੇ ਸੌ ਤੀਹ ਕਰੋੜ ਰੁਪਏ ਦਾ ਸਕੈਮ ਆ, ਕਿਉਂਕਿ ਜਿਹੜੀ ਗੈਰ ਕਾਨੂੰਨੀ ਮਾਈਨਿੰਗ ਹੁੰਦੀ ਹੈ, ਖਾਸ ਕਰਕੇ ਇਹ ਰੋਪੜ ਏਰੀਏ ਦੀ ਹੀ ਅਮਾਉਂਟ ਛੇ ਸੌ ਤੀਹ ਕਰੋੜ ਰੁਪਈਆ ਗਿਣੀ ਗਈ ਸੀ, ਜਦ ਕਿ ਅਗਰ mohali ਦੇ ਨਾਲ ਜੋੜ ਲਿਆ ਜਾਵੇ ਤਾਂ ਇਹ ਜਿਹੜਾ ਸਕੈਮ ਆ ਘੱਟੋ ਘੱਟ ਇੱਕ ਹਜ਼ਾਰ ਕਰੋੜ ਰੁਪਏ ਦਾ ਬਣ ਜਾਂਦਾ, ਜਿੱਥੇ ਗੈਰ ਕਾਨੂੰਨੀ ਤੌਰ ਤੇ ਮਾਈਨਿੰਗ ਹੋ ਰਹੀ ਹੈ, ਜਿਹਦੇ ਚੱਲਦੇ ਕੰਪਲੇਂਟ ਦੇ ਵਿੱਚ ਜ਼ਿਕਰ ਕੀਤਾ ਗਿਆ। ਇੰਡੀਅਨ ਐਕਸਪ੍ਰੈਸ ਦੇ ਅੰਮ੍ਰਿਤਸਰ ਤੋਂ ਪੱਤਰਕਾਰ ਕਮਲਦੀਪ ਸਿੰਘ ਬਰਾੜ ਹੋਣਾਂ ਦੀ ਜਿਹੜੀ ਖਬਰ ਆ, ਜੋ ਇੰਡੀਅਨ ਐਕਸਪ੍ਰੈਸ ਦੇ ਪੇਜ ਨੰਬਰ ਛੇ ਤੇ ਛਪੀ ਆ, ਉਸ ਤੁਹਾਡੇ ਨਾਲ ਸਾਂਝੀ ਕੀਤੀ ਆ। ਉਹਨਾਂ ਨੇ ਸ਼ਿਕਾਇਤ ਦਾ ਜ਼ਿਕਰ ਕਰਦੇ ਹੋਏ ਵੀ ਇਸ ਸ਼ਿਕਾਇਤ ਵਿੱਚ ਇਹ ਵੀ ਕਿਹਾ ਗਿਆ ਕਿ ਜਿਹੜੀ ਪੰਜਾਬ ਸਰਕਾਰ ਤੇ ਉਹਨਾਂ ਇਲਜ਼ਾਮ ਲਗਾਏ ਨੇ ਕਿ ਗੌਰਮੈਂਟ ਨੇ, ਸਰਕਾਰ ਨੇ ਇਹ ਜਿਹੜੀਆਂ ਪਰਮਿਸ਼ਨਾਂ ਦਿੱਤੀਆਂ ਗਈਆਂ, ਪਰਮਿਸ਼ਨਾਂ ਵਾਇਲੇਸ਼ਨ ਕੀਤੀ ਗਈ ਹੈ, ਜਿਹੜੀਆਂ ਸਾਰੀਆਂ ਸਰਕਾਰ ਵੱਲੋਂ ਨੋਟੀਫਿਕੇਸ਼ਨ ਜਾਰੀ ਕੀਤੀ ਗਈ ਸੀ ਉਹਨੂੰ ਉਲਟਦੇ ਹੋਏ, ਉਲੰਘਣਾ ਕਰਦੇ ਹੋਏ ਇਹ ਸਾਰੀਆਂ ਮੁੜ ਤੋਂ ਕ੍ਰਸ਼ਰ ਵਾਲਿਆਂ ਨੂੰ ਮਨਜ਼ੂਰੀ ਦਿੱਤੀ ਗਈ, ਜਦ ਕਿ ਨੇੜਲੇ ਪਿੰਡ ਵਾਲੇ ਲੋਕ ਪਰੇਸ਼ਾਨ ਸੀ, ਸਕੂਲ ਕਾਲਜ ਵਾਲੇ ਵੀ ਪਰੇਸ਼ਾਨ ਸੀ, ਇਸ ਦੇ ਬਾਵਜੂਦ ਸਰਕਾਰ ਨੇ ਪਰਮਿਸ਼ਨ ਦਿੱਤੀ ਗਈ ਹੈ। ਉਹਦੇ 'ਚ ਇਹ ਵੀ ਜ਼ਿਕਰ ਕੀਤਾ ਗਿਆ ਕਿ ਪਹਿਲਾਂ ਇਹ ਜਿਹੜਾ ਮਸਲਾ ਵਾ ਗ੍ਰੀਨ ਜਿਹੜਾ ਵਾ ਨੈਸ਼ਨਲ ਗ੍ਰੀਨ ਟ੍ਰਿਬਿਊਨਲ ਕੋਲ ਗਿਆ ਸੀ, ਉਹਦੇ ਵੀ ਜਿਹੜੇ ਆਦੇਸ਼ ਨੇ ਉਹਨਾਂ ਨੂੰ ਵੀ ਉਲੰਘਣਾ ਕਰਦੇ ਹੋਏ ਇਹ ਜਿਹੜਾ ਇੱਥੇ ਧੰਦਾ ਜਿਹੜਾ ਵਾ ਚੱਲ ਰਿਹਾ ਹੈਗਾ। ਹਾਲਾਂਕਿ ਪੰਜਾਬ ਸਰਕਾਰ, ਖਾਸ ਕਰਕੇ ਇਸ ਪੰਜਾਬ ਸਰਕਾਰ ਦੇ ਜਿਹੜੇ ਕੌਮੀ ਕਨਵੀਨਰ ਨੇ ਤੇ ਦਿੱਲੀ ਦੇ ਸਾਬਕਾ ਮੁੱਖ ਮੰਤਰੀ ਉਹਨਾਂ ਅਰਵਿੰਦ ਕੇਜਰੀਵਾਲ ਹੋਣਾਂ ਕਿਹਾ ਸੀ ਕਿ ਪੰਜਾਬ 'ਚੋਂ ਘੱਟੋ ਘੱਟ ਹਰ ਸਾਲ ਮਾਈਨਿੰਗ ਜਿਹੜੀ ਗੈਰ ਕਾਨੂੰਨੀ ਰੋਕ ਕੇ ਸਰਕਾਰ ਖੁਦ ਇਹ ਕੰਮ ਕਰੇਗੀ ਤੇ ਘੱਟੋ ਘੱਟ ਵੀਹ ਹਜ਼ਾਰ ਕਰੋੜ ਰੁਪਈਆ ਕਮਾਇਆ ਜਾਊਗਾ, ਲੇਕਿਨ ਗੈਰ ਕਾਨੂੰਨੀ ਮਾਈਨਿੰਗ ਉੱਥੇ ਉਸੇ ਤਰ੍ਹਾਂ ਹੀ ਹੋ ਰਹੀ ਹੈ। ਹਾਲਾਂਕਿ ਪੰਜਾਬ ਸਰਕਾਰ ਨੇ ਕਈ ਮੰਤਰੀ ਬਦਲ ਦਿੱਤੇ ਨੇ। ਸਭ ਤੋਂ ਪਹਿਲਾਂ ਇਹ ਜਿਹੜਾ ਮਹਿਕਮਾ ਵਾ ਇਹ ਮੀਤ ਹੇਰ ਕੋਲ ਹੁੰਦਾ ਸੀ, ਫਿਰ ਹਰਜੋਤ ਸਿੰਘ ਬੈਂਸ ਕੋਲ ਆ ਗਿਆ, ਫਿਰ ਚੇਤਨ ਸਿੰਘ ਜੌੜਾ ਮਾਜਰਾ ਕੋਲ ਆ ਗਿਆ, ਹੁਣ barinder kumar goyal ਕੋਲ ਆ ਗਿਆ। ਮੰਤਰੀ ਬਦਲੇ ਗਏ ਲੇਕਿਨ ਗੈਰ ਕਾਨੂੰਨੀ ਮਾਈਨਿੰਗ ਉਸੇ ਤਰ੍ਹਾਂ ਹੀ ਹੁੰਦੀ ਰਹੀ ਹੈ। ਤੇ ਹੁਣ ਫਿਲਹਾਲ ਪੰਜਾਬ ਲੋਕਪਾਲ ਦੇ ਚੇਅਰਮੈਨ justice vinod kumar sharma, ਜੋ ਰਿਟਾਇਰਡ ਹਾਈ ਕੋਰਟ ਤੋਂ ਜਸਟਿਸ ਨੇ, ਉਹ ਇਸ ਸਮੇਂ ਪੰਜਾਬ ਲੋਕਪਾਲ ਦੇ ਚੇਅਰਮੈਨ ਹੈ। ਉਹਨਾਂ ਵੱਲੋਂ ਹੀ ਪੰਜਾਬ ਦੇ ਮੰਤਰੀ, ਜੋ ਮਾਈਨਿੰਗ ਮੰਤਰੀ ਨੇ barinder kumar goyal, ਬੀ ਕੇ ਗੋਇਲ, ਜਿਹੜੇ ਲਹਿਰਾ ਗਾਗਾ ਤੋਂ ਐਮਐਲਏ ਬਣੇ ਨੇ, ਉਹਨਾਂ ਦੇ ਨਾਲ ਨਾਲ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਨੂੰ ਨੋਟਿਸ ਜਾਰੀ ਕੀਤਾ ਗਿਆ, ਜਿੱਥੇ ਇਹਨਾਂ ਦੋਨਾਂ ਨੂੰ ਜ਼ਿੰਮੇਵਾਰ ਠਹਿਰਾਇਆ ਗਿਆ। ਨਾਲ ਦੀ ਨਾਲ ਜਿਹੜਾ ਨੋਟਿਸ ਆ ਉਹ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਜਿਹੜੇ ਮੈਂਬਰ ਸਕੱਤਰ ਨੇ ਜੀ ਐਸ ਮਜੀਠੀਆ, ਇਸ ਤੋਂ ਇਲਾਵਾ mohali ਦੀ ਡਿਪਟੀ ਕਮਿਸ਼ਨਰ ashika jain ਅਤੇ mohali ਦੇ ਐਸਐਸਪੀ ਜਿਹੜੇ ਨੇ ਦੀਪਕ ਪਰੀਕ ਨੂੰ ਵੀ ਨੋਟਿਸ ਜਾਰੀ ਕੀਤਾ। ਸਭ ਤੋਂ ਵੱਡਾ ਸਵਾਲ ਆ, ਸਰਕਾਰ ਬਦਲ ਗਈ, ਨਵੀਂ ਸਰਕਾਰ ਦੇ ਵਿੱਚ ਵੀ ਗੈਰ ਕਾਨੂੰਨੀ ਧੰਦੇ ਉਸੇ ਤਰ੍ਹਾਂ ਹੁੰਦੇ ਰਹੇ ਨੇ, ਗੈਰ ਕਾਨੂੰਨੀ ਮਾਈਨਿੰਗ ਹੁੰਦੀ ਰਹੀ ਹੈ। ਚਾਰ ਮੰਤਰੀ ਬਦਲ ਦਿੱਤੇ ਗਏ ਨੇ, ਲੇਕਿਨ ਗੈਰ ਕਾਨੂੰਨੀ ਮਾਈਨਿੰਗ ਨਹੀਂ ਰੁਕੇ। ਹੁਣ ਪੰਜਾਬ ਲੋਕਪਾਲ ਵੱਲੋਂ ਇਹ ਸਾਰੀਆਂ ਧਿਰਾਂ ਨੂੰ ਨੋਟਿਸ ਜਾਰੀ ਕਰਕੇ ਇਹ ਪੁੱਛਿਆ ਗਿਆ ਕਿ ਤੁਸੀਂ ਗੈਰ ਕਾਨੂੰਨੀ ਮਾਈਨਿੰਗ ਰੋਕਣ ਦੇ ਵਿੱਚ ਫੇਲ ਸਾਬਤ ਹੋਏ ਨੇ ਤੇ ਕਿਉਂ ਨਹੀਂ ਜਿਹੜਾ ਪੰਜਾਬ ਲੋਕਪਾਲ ਐਕਟ ਉੱਨੀ ਸੌ ਛਿਆਹਠ ਉਹਦੇ ਤਹਿਤ ਤੁਹਾਡੇ ਖਿਲਾਫ ਅਗਲੀ ਕਾਰਵਾਈ ਕੀਤੀ ਜਾ ਸਕੇ। ਹੁਣ ਦੇਖਦੇ ਹਾਂ ਕਿ ਸੰਬੰਧਿਤ ਧਿਰਾਂ ਬਾਰਾਂ ਮਈ ਨੂੰ ਜਿਹੜਾ ਵਾ ਇਹ ਜਵਾਬ ਮੰਗਿਆ, ਉਦੋਂ ਸਰਕਾਰਾਂ ਜਿਹੜੇ ਵਾ ਆਪਣੇ ਪੱਖ ਦੇ ਵਿੱਚ ਜਾਂ ਜਿਹੜੇ ਸੰਬੰਧਿਤ ਧਿਰਾਂ, ਚਾਹੇ ਉਹਦੇ 'ਚ ਮੰਤਰੀ ਹੈ, ਚਾਹੇ ਪੰਜਾਬ ਪ੍ਰਦੂਸ਼ਣ ਕੰਟਰੋਲ ਬੋਰਡ ਦੇ ਚੇਅਰਮੈਨ ਜਾਂ mohali ਦੇ ਐਸਐਸਪੀ ਜਾਂ mohali ਦੇ ਡੀਸੀ, ਆਪਣਾ ਪੱਖ ਜਾਂ ਦਲੀਲਾਂ ਕੀ ਦਿੰਦੇ ਨੇ। ਪਰ ਗੈਰ ਕਾਨੂੰਨੀ ਮਾਈਨਿੰਗ ਪੰਜਾਬ ਦੇ ਵਿੱਚ ਉਵੇਂ ਹੀ ਹੋ ਰਹੀ ਹੈ ਜਿਵੇਂ ਪਿਛਲੀਆਂ ਸਰਕਾਰਾਂ ਵਿੱਚ ਹੁੰਦੀ ਸੀ। ਇਸ ਖਬਰ ਦੇ ਨਾਲ ਹੀ ਤੁਹਾਡੇ ਤੋਂ ਲੈਂਦੇ ਆਗਿਆ, ਦੇਖਦੇ ਰਹੋ A B C Punjab. ਧੰਨਵਾਦ।